ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਇਹ ਬੜੀ ਇਨਫੋਰਮੇਟਿਵ ਹੋਣ ਵਾਲੀ ਹੈ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਵਾਸਤੇ ਜਿਹੜੇ 9ਵੀਂ ਤੇ 10ਵੀਂ ਕਲਾਸ 'ਚ ਪੜ੍ਹ ਰਹੇ ਨੇ ਤੇ BC ਜਾਂ OBC category ਨਾਲ ਸੰਬੰਧਿਤ ਨੇ। ਉਹਨਾਂ ਵਿਦਿਆਰਥੀਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਵੀਡੀਓ ਠੰਡੇ ਜਿਹੇ ਦਿਮਾਗ ਨਾਲ ਪੂਰੀ ਕੰਪਲੀਟ ਵੀਡੀਓ ਦੇਖਿਓ, ਤਾਂ ਜੋ ਪੂਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਤੁਹਾਨੂੰ ਇਸ ਵੀਡੀਓ ਤੋਂ ਮਿਲ ਸਕੇ। ਆਪਾਂ ਸ਼ੁਰੂ ਕਰਦੇ ਹਾਂ ਜੀ। ਹਾਂ, ਤਾਂ ਜਿਹੜੇ ਵਿਦਿਆਰਥੀ 9ਵੀਂ ਚ ਪੜ੍ਹ ਰਹੇ ਨੇ, ਚਾਹੇ ਉਹ 10ਵੀਂ ਚ ਪੜ੍ਹ ਰਹੇ ਨੇ, ਉਹਨਾਂ ਦੇ ਪਿਛਲੀ ਕਲਾਸਾਂ ਚੋਂ, ਜਾਣੀ ਕਿ ਜਿਹੜੇ 9ਵੀਂ ਚੋਂ ਪੜ੍ਹ ਰਹੇ ਨੇ ਉਹਨਾਂ ਦੇ 8ਵੀਂ ਕਲਾਸ ਚੋਂ, ਜਿਹੜੇ 10ਵੀਂ ਚ ਪੜ੍ਹ ਰਹੇ ਨੇ ਉਹਨਾਂ ਦੇ 9ਵੀਂ ਕਲਾਸ ਚੋਂ, ਚਾਹੇ ਤੁਸੀਂ 33% ਨੰਬਰਾਂ ਨਾਲ ਪਾਸ ਹੋਏ ਹੋ, ਚਾਹੇ ਤੁਸੀਂ 90% ਨੰਬਰਾਂ ਨਾਲ ਪਾਸ ਹੋਏ ਹੋ, ਤੁਸੀਂ ਜਿੰਨੇ ਮਰਜ਼ੀ ਪਰਸੈਂਟੇਜ ਨੰਬਰਾਂ ਨਾਲ ਪਾਸ ਹੋਏ ਹੋ, ਤੁਹਾਡੇ ਵਾਸਤੇ ਇੱਕ ਸਕਾਲਰਸ਼ਿਪ ਹੈ, NSP ਤੇ ਸਕਾਲਰਸ਼ਿਪ। ਤੇ ਇਹ ਸਕਾਲਰਸ਼ਿਪ ਹੈ ਜਿਹੜੀ ਤੁਸੀਂ NSP ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਉਹ 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਪਰ ਹੈਗੀ ਇਹ BC ਤੇ OBC category ਵਾਸਤੇ ਹੈ। PM Yashasvi scheme ਹੈ, ਸਕੀਮ ਦਾ ਨਾਮ ਹੈ ਜਿਹੜਾ, ਇਹਦੇ 'ਚ ਤੁਹਾਨੂੰ ਸਕਾਲਰਸ਼ਿਪ ਮਿਲੂਗੀ। ਤੇ ਕਈ ਤਾਂ ਸਟੂਡੈਂਟ ਇਹੋ ਜਿਹੇ ਨੇ ਵਿਚਾਰੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਨੇ ਇਹ ਸਕੀਮ ਕਿਵੇਂ ਅਪਲਾਈ ਕਰਨੀ ਹੈ। ਤਾਂ ਮੈਂ ਉਹਨਾਂ ਵਾਸਤੇ ਦੱਸਦਾ ਕਿ ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਤੋਂ ਬਿਲੋਂਗ ਕਰਦੇ ਹੋ, ਜਿਹੜੇ ਮਰਜ਼ੀ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰਕੇ, ਐਂਡ ਤੇ ਤੁਹਾਨੂੰ ਕੰਟੈਕਟ ਨੰਬਰ ਦਿੱਤਾ ਜਾਊਗਾ, ਉਸ ਤੇ ਤੁਸੀਂ ਕੰਟੈਕਟ ਕਰਕੇ ਆਪਣੀ ਸਕਾਲਰਸ਼ਿਪ ਹੈ ਜਿਹੜੀ ਉਹ ਅਪਲਾਈ ਕਰਾ ਸਕਦੇ ਹੋ। ਸਕਾਲਰਸ਼ਿਪ ਅਪਲਾਈ ਕਰਾਉਣ ਦਾ ਤੁਹਾਡੇ ਤੋਂ ਇੱਕ ਵੀ ਰੁਪਿਆ ਨਹੀਂ ਲਿਆ ਜਾਊਗਾ, ਬਟ ਸ਼ਰਤ ਇਹ ਹੈ ਕਿ ਤੁਸੀਂ ਪੰਜਾਬ ਨਾਲ ਹੀ ਸੰਬੰਧਿਤ ਹੋਣੇ ਚਾਹੀਦੇ ਹੋ। ਤੁਸੀਂ ਚਾਹੇ ਪਿੰਡ ਦੇ ਰਹਿਣ ਵਾਲੇ ਹੋ, ਚਾਹੇ ਸ਼ਹਿਰ ਦੇ ਰਹਿਣ ਵਾਲੇ ਹੋ। ਦੂਜੀ ਗੱਲ, ਇਹ ਸਕਾਲਰਸ਼ਿਪ ਅਪਲਾਈ ਕੌਣ ਕਰ ਸਕਦਾ ਹੈ? ਤੁਸੀਂ ਚਾਹੇ ਸਰਕਾਰੀ ਸਕੂਲ 'ਚ ਪੜ੍ਹਦੇ ਹੋ, ਚਾਹੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਹੋ, ਬਸ ਤੁਹਾਡੀ ਕੈਟਾਗਰੀ ਹੈ ਜਿਹੜੀ BC ਜਾਂ OBC ਹੋਣੀ ਚਾਹੀਦੀ ਹੈ। ਕਲਾਸ ਹੈ ਜਿਹੜੀ ਤੁਹਾਡੀ ਉਹ 9th ਹੋਣੀ ਚਾਹੀਦੀ ਹੈ, ਚਾਹੇ 10th ਹੋਣੀ ਚਾਹੀਦੀ ਹੈ, ਦੋਨਾਂ 'ਚ ਕੋਈ ਇੱਕ ਕਲਾਸ ਹੋਣੀ ਚਾਹੀਦੀ ਹੈ ਤੇ BC OBC category ਨਾਲ ਤੁਸੀਂ ਸੰਬੰਧਿਤ ਹੋਣੇ ਚਾਹੀਦੇ ਹੋ। ਤੇ ਦੂਜੀ ਗੱਲ, ਚਾਹੇ ਤੁਸੀਂ ਸਰਕਾਰੀ 'ਚ ਪੜ੍ਹ ਰਹੇ ਹੋ, ਚਾਹੇ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੇ ਹੋ, ਕੋਈ ਵੀ ਸਕੂਲ ਵਾਲੇ ਨੇ ਜਿਹੜੇ ਇਹਨੂੰ ਅਪਲਾਈ ਕਰ ਸਕਦੇ ਨੇ। ਹੁਣ ਅੱਗੇ ਗੱਲ ਆ ਗਈ ਕਿ ਇਹਦੇ ਵਾਸਤੇ ਆਪਾਂ ਨੂੰ ਡਾਕੂਮੈਂਟ ਕੀ ਕੁਛ ਚਾਹੀਦਾ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਕੀ ਹੈ, ਜਿਹੜੀ ਤੁਸੀਂ ਪਿਛਲੀ ਕਲਾਸ ਪਾਸ ਕਰੀ ਹੈ ਉਹਦੀ ਡਿਟੇਲ ਮਾਰਕਸ਼ੀਟ ਚਾਹੀਦੀ ਹੈ। ਮੰਨ ਕੇ ਚੱਲੋ ਤੁਸੀਂ 9ਵੀਂ ਕਲਾਸ 'ਚੋਂ, ਤਾਂ ਫਿਰ ਆਪਾਂ ਨੂੰ 8ਵੀਂ ਦੀ ਡਿਟੇਲ ਮਾਰਕਸ਼ੀਟ ਚਾਹੀਦੀ ਹੈ। ਮੰਨ ਕੇ ਚੱਲੋ ਤੁਸੀਂ 10ਵੀਂ ਕਲਾਸ 'ਚੋਂ, ਤਾਂ ਆਪਾਂ ਨੂੰ 9ਵੀਂ ਦੀ ਮਾਰਕਸ਼ੀਟ ਚਾਹੀਦੀ ਹੈ। ਤੇ ਇਸ ਤਰ੍ਹਾਂ ਤੁਹਾਡਾ ਇੱਕ ਰੈਜ਼ੀਡੈਂਸ ਸਰਟੀਫਿਕੇਟ ਚਾਹੀਦਾ ਤੇ ਤੁਹਾਡਾ ਆਪਣਾ ਕਾਸਟ ਸਰਟੀਫਿਕੇਟ ਚਾਹੀਦਾ, ਤੁਹਾਡੇ ਪੇਰੈਂਟਸ ਦਾ ਇਨਕਮ ਸਰਟੀਫਿਕੇਟ ਚਾਹੀਦਾ। ਜੇ ਤੁਹਾਡੇ ਫਾਦਰ ਸਾਹਿਬ ਹੈਗੇ ਨੇ ਤਾਂ ਫਾਦਰ ਦੇ ਨਾਂ ਤੇ ਇਨਕਮ ਸਰਟੀਫਿਕੇਟ ਬਣੂਗਾ, ਜੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਹੈ ਤਾਂ ਤੁਹਾਡੀ ਮਦਰ ਦੇ ਨਾਂ ਤੇ ਇਨਕਮ ਸਰਟੀਫਿਕੇਟ ਬਣੂਗਾ। ਇਹ ਸਿਰਫ ਚਾਰ ਡਾਕੂਮੈਂਟ ਨੇ ਜਿਹੜੇ ਆਪਾਂ ਨੂੰ ਚਾਹੀਦੇ ਨੇ। ਕਿਹੜੇ ਕਿਹੜੇ? ਪਿਛਲੀ ਪਾਸ ਕਰੀ ਹੋਈ ਕਲਾਸ ਦੀ ਮਾਰਕਸ਼ੀਟ, ਰੈਜ਼ੀਡੈਂਸ ਸਰਟੀਫਿਕੇਟ, ਜਾਤੀ ਸਰਟੀਫਿਕੇਟ ਤੇ ਆਮਦਨ ਸਰਟੀਫਿਕੇਟ। ਇਹ ਜਿਹੜੇ ਨੀਚੇ ਵਾਲੇ ਤਿੰਨ ਸਰਟੀਫਿਕੇਟ ਨੇ, ਰੈਜ਼ੀਡੈਂਸ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਇਹ ਸਰਟੀਫਿਕੇਟ ਜੇ ਤੁਹਾਡੇ ਨਹੀਂ ਵੀ ਬਣੇ ਹੋਏ ਤਾਂ ਵੀ ਤੁਸੀਂ ਸਾਡੇ ਨਾਲ ਆਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਆਪਣੇ ਇਹ ਤਿੰਨੇ ਸਰਟੀਫਿਕੇਟ ਨੇ ਜਿਹੜੇ ਅਪਲਾਈ ਕਰਵਾ ਸਕਦੇ ਹੋ। ਤੇ ਇਹ ਇਹਨਾਂ ਦੀ ਅਪਲਾਈ ਕਰਨ ਦੀ ਜਿਹੜੀ ਸਰਕਾਰੀ ਫੀਸ ਹੈ ਉਹ ਤਾਂ ਦੇਖੋ ਤੁਹਾਡੇ ਤੋਂ ਲਈ ਜਾਊਗੀ, ਤੇ ਉਹ ਸਰਕਾਰੀ ਫੀਸ ਹੋਊਗੀ ਜਿਹੜੀ ਉਹਦੀ ਬਕਾਇਦਾ ਤੁਹਾਨੂੰ ਸਲਿੱਪ ਭੇਜੀ ਜਾਊਗੀ, ਤੁਹਾਡੇ ਨੰਬਰ ਤੇ OTP ਵੀ ਆਊਗਾ, ਤਾਂ ਹੀ ਇਹ ਅਪਲਾਈ ਹੋਊਗੀ, ਅਦਰਵਾਈਜ਼ ਇਹਨੂੰ ਅਪਲਾਈ ਨਹੀਂ ਆਪਾਂ ਕਰ ਸਕਦੇ। ਤਾਂ ਕਰਕੇ ਜੇ ਤੁਸੀਂ ਇਹ ਰੈਜ਼ੀਡੈਂਸ ਸਰਟੀਫਿਕੇਟ, ਕਾਸਟ ਸਰਟੀਫਿਕੇਟ ਤੇ ਆਮਦਨ ਸਰਟੀਫਿਕੇਟ ਬਣਵਾਉਣੇ ਨੇ ਇਹਦੇ ਵਾਸਤੇ ਵੀ ਤੁਸੀਂ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। 97804 92420 ਇਹ ਨੰਬਰ ਹੈ। ਇਸ ਤੇ ਕੰਟੈਕਟ ਕਰਕੇ ਤੁਸੀਂ ਆਪਣੇ ਸਰਟੀਫਿਕੇਟ ਨੇ ਜਿਹੜੇ ਅਪਲਾਈ ਕਰਾ ਸਕਦੇ ਹੋ। ਅਦਰਵਾਈਜ਼ ਜੇ ਤੁਹਾਡੇ ਕੋਲ ਇਹ ਬਣੇ ਹੋਏ ਹੈਗੇ ਨੇ, ਜਾਤੀ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ ਤੇ ਆਮਦਨ ਸਰਟੀਫਿਕੇਟ, ਤਾਂ ਤੁਸੀਂ ਸਾਡੇ ਤੋਂ ਫਰੀ ਦੇ ਵਿੱਚ ਸਕਾਲਰਸ਼ਿਪ ਅਪਲਾਈ ਕਰਵਾ ਸਕਦੇ ਹੋ। ਸਕਾਲਰਸ਼ਿਪ ਅਪਲਾਈ ਕਰਾਉਣ ਦੇ ਤੁਹਾਡੇ ਤੋਂ ਇੱਕ ਵੀ ਰੁਪਿਆ ਨਹੀਂ ਲਿਆ ਜਾਊਗਾ, ਫਰੀ 'ਚ ਤੁਹਾਡੀ ਸਕਾਲਰਸ਼ਿਪ ਅਪਲਾਈ ਹੋਊਗੀ। ਕਈ ਵਾਰੀ ਇਹ ਹੁੰਦਾ ਕਿ ਕੈਫੇ ਵਾਲਿਆਂ ਨੂੰ ਪਤਾ ਹੀ ਨਹੀਂ ਹੁੰਦਾ ਵਿਚਾਰਿਆਂ ਨੂੰ ਕਿ ਕਿਵੇਂ ਸਕਾਲਰਸ਼ਿਪ ਅਪਲਾਈ ਕਰਨੀ ਹੈ। ਤੁਸੀਂ ਆਪਣੇ ਨਜ਼ਦੀਕ ਦੇ ਕਿਸੇ ਕੈਫੇ ਤੇ ਜਾ ਕੇ ਵੀ ਇਹਨੂੰ ਅਪਲਾਈ ਕਰਾ ਸਕਦੇ ਹੋ, ਤੁਸੀਂ ਆਪਣੇ ਆਪ ਵੀ ਇਸ ਨੂੰ ਅਪਲਾਈ ਕਰ ਸਕਦੇ ਹੋ। ਜੇਕਰ ਤੁਹਾਡੇ ਤੋਂ ਖੁਦ ਨਹੀਂ ਹੋ ਰਿਹਾ ਜਾਂ ਕੈਫੇ ਵਾਲੇ ਤੋਂ ਨਹੀਂ ਹੋ ਰਿਹਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ ਦਿੱਤੇ ਹੋਏ ਨੰਬਰ ਤੇ, ਤਾਂ ਅਸੀਂ ਤੁਹਾਡੀ ਸਕਾਲਰਸ਼ਿਪ ਹੈ ਜਿਹੜੀ ਬਿਲਕੁਲ ਫਰੀ ਦੇ ਵਿੱਚ ਮੁਫਤ 'ਚ ਅਪਲਾਈ ਕਰਾਂਗੇ। ਤਾਂ ਕਰਕੇ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਚਾਹੇ ਲਾਈਕ ਨਾ ਹੀ ਕਰਿਓ, ਕੋਈ ਦਿੱਕਤ ਨਹੀਂ, ਪਰ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿੰਨੇ ਵੀ BC category ਦੇ ਵਿਦਿਆਰਥੀ ਨੇ, ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਚਾਹੇ ਉਹ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਚਾਹੇ Private School 'ਚ ਪੜ੍ਹ ਰਹੇ ਨੇ, ਇੱਕੋ ਇੱਕ ਵਿਦਿਆਰਥੀ ਦੀ ਇਹ ਸਕਾਲਰਸ਼ਿਪ ਹੈ ਜਿਹੜੀ ਇਹ ਅਪਲਾਈ ਹੋਵੇ। ਕੋਈ ਵੀ ਵਿਦਿਆਰਥੀ ਇਹ ਸਕਾਲਰਸ਼ਿਪ ਅਪਲਾਈ ਕਰਨ ਤੋਂ ਨਾ ਰਹੇ। ਤੁਸੀਂ ਆਪਣੇ ਨੇੜੇ ਦੇ ਕੰਪਿਊਟਰ ਸੈਂਟਰ ਤੇ ਜਾ ਕੇ ਇਹਨੂੰ ਅਪਲਾਈ ਕਰੋ। ਜੇ ਉੱਥੋਂ ਨਹੀਂ ਅਪਲਾਈ ਹੋ ਰਹੀ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਆ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ, ਫਰੀ 'ਚ ਤੁਹਾਡੀ ਸਕਾਲਰਸ਼ਿਪ ਹੈ ਜਿਹੜੀ ਉਹ ਅਪਲਾਈ ਕਰਾਂਗੇ। ਇੱਕ ਵੀ ਪੰਜੀ ਤੁਹਾਡੇ ਤੋਂ ਸਕਾਲਰਸ਼ਿਪ ਅਪਲਾਈ ਕਰਨ ਦੀ ਨਹੀਂ ਲਈ ਜਾਊਗੀ। ਬਾਕੀ ਜੇ ਵੀਡੀਓ ਤੁਹਾਨੂੰ ਇਨਫੋਰਮੇਟਿਵ ਲੱਗੀ, ਮਾੜੀ ਮੋਟੀ ਕੋਈ ਕੰਮ ਦੀ ਲੱਗੀ, ਤਾਂ ਇਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਹਾਂ, ਲਾਈਕ ਚਾਹੇ ਨਾ ਕਰਿਓ, ਪਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋ ਸਕਦਾ ਤੁਹਾਡੇ ਕੰਮ ਦੀ ਨਾ ਹੋਵੇ, ਪਰ ਜਿਹਦੇ ਕੰਮ ਦੀ ਹੈ ਉਹਦੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ। ਤਾਂ ਕਰਕੇ ਮੇਰੀ ਤਾਂ ਇੱਕੋ ਇੱਕ ਸੋਚ ਹੈ ਕਿ ਪੂਰੇ ਪੰਜਾਬ ਦੇ ਵਿੱਚ BC category ਜਾਂ OBC category ਦੇ ਵਿਦਿਆਰਥੀ ਨੇ ਜਿਹੜੇ, ਜਿਨ੍ਹਾਂ ਨੂੰ ਸਰਕਾਰ ਲਾਭ ਦੇ ਰਹੀ ਹੈ। ਅਸਲ 'ਚ ਹੁੰਦਾ ਕੀ ਹੈ, ਇਹ ਸਰਕਾਰੀ ਸਕੀਮਾਂ ਹੁੰਦੀਆਂ ਨੇ, ਸਰਕਾਰ ਵੀ ਇਹਨਾਂ ਨੂੰ ਪ੍ਰਮੋਟ ਨਹੀਂ ਕਰਦੀ। ਕਿਉਂ ਨਹੀਂ ਪ੍ਰਮੋਟ ਕਰਦੀ? ਕਿਉਂਕਿ ਮੰਨ ਕੇ ਚੱਲੋ ਜੇ ਜ਼ਿਆਦਾਤਰ ਵਿਦਿਆਰਥੀਆਂ ਨੇ ਇਸ ਨੂੰ ਅਪਲਾਈ ਕਰਤਾ ਤਾਂ ਫਿਰ ਸਰਕਾਰ ਨੂੰ ਉਹਨਾਂ ਦੀ ਸਕਾਲਰਸ਼ਿਪ ਪਾਣੀ ਪੈਂਦੀ ਹੈ। ਤਾਂ ਕਰਕੇ ਕਿਸੇ ਵੀ ਮੀਡੀਆ ਚੈਨਲ ਤੇ ਤੁਸੀਂ ਇਹਨਾਂ ਬਾਰੇ ਨਹੀਂ ਸੁਣੋਗੇ। ਤਾਂ ਹੀ ਬਸ ਆਹ ਸੋਸ਼ਲ ਮੀਡੀਆ ਇੱਕੋ ਇੱਕ ਜਰੀਆ ਹੈ ਆਪਣਾ ਲੋਕਾਂ ਦਾ ਆਪੋ ਆਪਣਾ ਹੀ ਫਾਇਦਾ ਕਰਨ ਦਾ। ਤਾਂ ਕਰਕੇ ਬੇਨਤੀ ਹੈ, ਇਸ ਵੀਡੀਓ ਨੂੰ ਸਾਰੇ ਐਂਡ ਤੱਕ ਦੇਖਿਓ ਤੇ ਅੱਗੇ ਤੱਕ ਸ਼ੇਅਰ ਕਰਿਓ। ਧੰਨਵਾਦ ਜੀ।